ਆ ਭੱਜ ਗਿਆ।
ਸੱਟ ਤਾਂ ਲੱਗੀ ਹੋਊਗੀ ਉਹਦੀ। ਬੱਸ ਤਾਂ ਦੇਖੋ ਜੀ, ਸੱਟ ਤਾਂ ਟੁੱਟ ਗਈ।
ਮਾਰਕੀਟ ਕਮੇਟੀ ਵੱਲੋਂ ਬੱਸਾਂ ਬੰਦ ਕਰੀਆਂ ਗਈਆਂ ਸੀ ਜੀ। ਇਹ ਬਰਨਾਲਾ
ਇੰਨੀ ਕਿੰਨੀ ਤੇਜ਼
ਬੱਸ ਸਟੈਂਡ ਰੋਡ ਦੇ ਉੱਤੇ ਜਿਹੜਾ ਮਾਰਕੀਟ ਕਮੇਟੀ ਵੱਲੋਂ ਇੱਕ ਗੇਟ ਬਣਾਇਆ ਗਿਆ ਸੀ, ਅੱਜ ਉੱਥੇ ਇੱਕ ਟੂਰਿਸਟ ਬੱਸ ਜਿਹੜੀ ਬਹੁਤ ਹੀ ਤੇਜ਼ ਹੋਣ ਦੇ ਕਾਰਨ ਜਿਸ ਨੇ ਕਿ ਜਿਹੜਾ ਨਵਾਂ ਬਣਾਇਆ ਗੇਟ ਨੂੰ ਹਿਲਾ ਦਿੱਤਾ। ਬਿਲਕੁਲ ਨਵਾਂ ਬਣਾਇਆ ਗੇਟ, ਦੇਖੋ ਤਰੇੜਾਂ ਦੇਖੋ, ਕਿੰਨੀ ਫਾਸਟ ਬੱਸ ਹੋਊ ਜਿਹਨੇ ਗੇਟ ਤੋੜਤਾ। ਦੇਖੋ ਬੱਸ ਦਾ ਭਿਆਨਕ ਹਾਲ।
ਐਂ ਹੀ ਹੁੰਦਾ ਹੁਣ, ਹੋਰ ਕੀ ਹੁੰਦਾ ਹੁਣ? ਤੂੰ ਆਪ ਦਾ ਲੋਟ ਦੇਖ ਲਿਆ।
ਭਰੀਆਂ ਬੱਸ ਸਵਾਰੀਆਂ ਨਾਲ ਭਰੀ ਹੋਈ, ਜਿਹੜੀਆਂ ਸਵਾਰੀਆਂ ਦੇ ਵੀ ਸੱਟਾਂ ਵੱਜੀਆਂ। ਇਹ ਕਿੱਥੋਂ ਆ ਰਹੀ ਸੀ ਵੀਰੇ ਬੱਸ?
ਹੈ?
ਕਿੱਥੋਂ ਆ ਰਹੀ?
ਬਲਾਕ ਤੋਂ ਵੀਰੇ।
ਸ਼ੇਰਪੁਰ। ਕਿੱਥੇ ਜਾ ਰਹੀ ਸੀ ਜੀ ਇਹ?
ਇਹ ਸਰਸੇ ਜਾਂਦੇ।
ਸਰਸੇ। ਇਹ ਡੇਰਾ ਪ੍ਰੇਮੀ ਸੀਗੇ ਜੀ ਜਿਹੜੇ ਸ਼ੇਰਪੁਰ ਬਲਾਕ ਦੇ ਤੋਂ ਕਿ ਸਰਸੇ ਜਾ ਰਹੀ ਸੀ, ਸਰਸੇ ਨੂੰ ਜਾ ਰਹੀ ਸੀ। ਇਹ ਬੱਸ ਤੇਜ਼ ਹੋਣ ਕਾਰਨ ਇਹ ਹਾਦਸਾ ਵਾਪਰਿਆ, ਜੋ ਕਿ ਬਰਨਾਲਾ ਮਾਰਕੀਟ ਕਮੇਟੀ ਵੱਲੋਂ ਇੱਕ ਗੇਟ ਬਣਾਇਆ ਗਿਆ ਸੀ ਇੱਥੇ ਬੱਸਾਂ ਦੀ ਆਵਾਜਾਈ ਨੂੰ ਰੋਕ ਲਈ। ਉਸ ਗੇਟ ਦੇ ਵਿੱਚ ਵੱਜ ਕੇ ਬੱਸ ਦੀ ਹਾਲਤ ਦੇਖੋ, ਸਵਾਰੀਆਂ ਦੇ ਵੀ ਸੱਟਾਂ ਨੇ, ਬੱਸ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਦੂਸਰੀ ਗੱਲ ਕਿ ਜੇ ਨਵਾਂ ਬਣਿਆ ਗੇਟ, ਬਿਲਕੁਲ ਹੁਣ 5 ਲੱਖ ਰੁਪਏ ਦੇ ਵਿੱਚ ਤਿਆਰ ਹੋਇਆ ਵਾ ਗੇਟ, ਦੇਖੋ ਕਿੰਨਾ ਇਹਨੂੰ ਖਿਲਾਰ।
ਥੱਲੇ ਜਿਹੜੇ ਥੱਲੇ ਸਾਹਮਣੇ ਜਿਹੜੇ ਉਹਨਾਂ ਨੇ ਥੱਲੇ ਥੱਲੇ ਲਾਤਾ, ਥੱਲੇ ਲਾਤਾ ਥੋੜਾ ਜਿਹਾ।
ਕੰਮ ਦਿਖ ਰਿਹਾ ਹੈਗਾ। ਉਹਦਾ ਵੀ ਹਿੱਲਿਆ ਹੋਇਆ, ਕਾਫੀ ਜ਼ੋਰ ਨਾਲ ਵੱਜੀ ਗਿਆ, ਸੱਟਾਂ ਸੁੱਟਾਂ ਵੀ ਲੱਗੀਆਂ ਨੇ ਉਹਦੇ।
ਉੱਧਰ ਦੇਖ।
ਚਾਹੇ ਵਿੱਚ ਮਾਰਨਾ ਜ਼ਰੂਰੀ ਤਾਂ ਨਹੀਂ ਹੈ।
ਉਹ ਉੱਥੇ ਟੁੱਟਿਆ ਹੋਇਆ, ਉਹ ਦਿਖਾ ਦਿਓ ਪਰਲਾ ਜੋੜ।
ਉਹ ਦਿਖ ਗਿਆ।
ਇਹਨਾਂ ਗੜਦੀ ਉਹਨਾਂ ਦਾ ਕਰਨੀ ਫਾਈਟ।
ਮੇਰਾ ਨਾਮ ਡਾਕਟਰ ਗਗਨਦੀਪ ਸਿੰਘ ਜੀ। ਅੱਜ ਸਵੇਰ ਜੀ 7 ਵਜੇ ਦੇ ਕਰੀਬ ਇੱਕ ਬੱਸ ਦੇ ਐਕਸੀਡੈਂਟ ਦਾ ਕੇਸ ਆਇਆ, ਜਿਹਦੇ ਵਿੱਚ 30 ਤੋਂ 35 ਦੇ ਕਰੀਬ ਪਰਸਨ ਨੇ ਜੋ ਜ਼ਖਮੀ ਨੇ, ਉਹ ਸਾਡੇ ਪਾਸ ਐਮਰਜੈਂਸੀ ਦੇ ਵਿੱਚ ਆਏ ਨੇ। ਇਹਦੀ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਜਾਰੀ ਕਰ ਦਿੱਤੀ ਹੈ, ਰੁੱਕਾ ਕੱਟ ਕੇ ਉਹਨਾਂ ਨੂੰ ਭੇਜ ਦਿੱਤਾ ਹੈ।
ਕੋਈ ਮੇਜਰ ਇੰਜਰਡ ਹੋਏ ਵਿੱਚ?
ਅਜੇ ਸਾਰੇ ਅੰਡਰ ਇਨਵੈਸਟੀਗੇਸ਼ਨ ਹੈ ਜੀ। ਐਕਸ-ਰੇਜ਼ ਤੇ ਸਿਟੀ ਸਕੈਨਸ ਪੈਂਡਿੰਗ ਨੇ। ਇੱਕ ਵਾਰੀ ਪ੍ਰਾਇਮਰੀ ਚੈੱਕਅਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਐਕਸ-ਰੇਜ਼ ਤੇ ਸਿਟੀ ਸਕੈਨਸ ਲਿਖ ਦਿੱਤੇ ਗਏ ਨੇ, ਜੋ ਚੈੱਕਅਪ ਤੋਂ ਬਾਅਦ ਉਹਨਾਂ ਦੀ ਕਲੈਰਿਟੀ ਹੋ ਜਾਏਗੀ। ਵੈਸੇ ਪ੍ਰਾਇਮਰੀ ਅਸੈਸਮੈਂਟ ਤੇ ਇਹ ਹੈ ਕਿ ਕੋਈ ਵੀ ਮੇਜਰਲੀ ਐਕਸੀਡੈਂਟ, ਮਤਲਬ ਮੇਜਰਲੀ ਇੰਜਰਡ ਹੈ ਨਹੀਂ ਹੈ ਵਿੱਚ ਉਹਦੇ।
ਮੇਰਾ ਅਮਰ ਸਿੰਘ ਨਾਂ ਹੈ ਜੀ।
ਕਿੱਥੋਂ ਆਏ ਸੀ ਜੀ ਤੁਸੀਂ?
ਅਸੀਂ ਬਲਾਕ ਸ਼ੇਰਪੁਰ ਹੈ ਜੀ ਸਾਡਾ। ਸ਼ੇਰਪੁਰ ਤੋਂ ਅੱਜ ਡੇਰਾ ਸੱਚਾ ਸੌਦਾ ਵਿਖੇ ਸਤਸੰਗ ਸੀਗੀ, ਉਹ ਸਤਸੰਗ ਜੀ ਜਾਣ ਰਹੇ ਸੀ। ਸ਼ੇਰ ਆਪਣੇ ਬਰਨਾਲੇ ਬੱਸ ਸਟੈਂਡ 'ਚੋਂ ਬੱਸ ਚੇਂਜ ਕੀਤੀ ਸੀ। ਪਹਿਲਾਂ ਬੱਸ ਛੋਟੀ ਸੀ, ਵੱਡੀ ਬੱਸ ਕੀਤੀ। ਉਹਨੇ ਡਰਾਈਵਰ ਨੇ ਮੰਡੀ ਵਾਲਾ ਜਿਹਾ ਵਾਇਆ ਮੰਡੀ ਰੋਡ ਪਾ ਲਿਆ। ਉੱਤੇ ਮੰਡੀ ਦੇ ਉੱਤੇ ਬੈਰੀਅਰ ਲੱਗਿਆ, ਉਹਨੇ ਦੇਖਿਆ ਨਹੀਂ ਉੱਪਰ ਤੇ ਉਹਦੇ ਵਿੱਚ ਜਾ ਕੇ ਗੱਡੀ ਸਿੱਧੀ ਵੱਜੀ।
ਕਿੰਨੇ ਬੰਦੇ ਜ਼ਖਮੀ ਹੋ ਗਏ?
ਲਗਭਗ 7-8 ਦੇ ਮਾਮੂਲੀ ਝਰੀਟਾਂ ਜਿਹੀਆਂ ਲੱਗੀਆਂ ਨੇਗੀਆਂ। ਇੱਕ ਬੰਦੇ ਦੇ ਲੱਤ 'ਤੇ ਫ੍ਰੈਕਚਰ ਹੈਗਾ, ਬਾਕੀ ਸਾਰੇ ਠੀਕ ਆ। ਗਲਤੀ ਡਰਾਈਵਰ ਦੀ ਆ ਜੀ, ਜਿਹੜਾ ਜਾਣਕਾਰ ਹੁੰਦੇ ਹੋਏ ਵੀ ਉਸ ਰੋਡ 'ਤੇ ਲੈ ਗਿਆ ਜਿਹੜੇ ਰੋਡ 'ਤੇ ਬੈਰੀਅਰ ਸੀ।
ਕੀ ਬੱਸ ਦਾ ਕੀ ਨਾਮ ਸੀ?
ਬੱਸ ਹੈਗੀ ਜੀ ਸਿੱਧੂ ਬੱਸ ਦੀ ਹੈ, ਸ਼ੇਰਪੁਰ ਵਾਲੀ।
EMT Hardeep Singh ji. ਇਹ ਐਕਸੀਡੈਂਟ ਨਾ ਬੱਸ ਸਟੈਂਡ ਦੇ ਬੈਕ ਸਾਈਡ ਹੋਇਆ ਸੀ ਤੇ ਪਿੱਲਰ ਨੇ ਆਪਣੇ ਉਹਦੇ ਨਾਲ ਕੋਈ ਡੇਰਾ ਪ੍ਰੇਮੀ ਦੀ ਬੱਸ ਜਾ ਰਹੀ ਸੀ ਤੇ ਕਈ ਤਰ੍ਹਾਂ ਦੇ ਮਤਲਬ ਕਿ ਸ਼ੇਰਪੁਰ ਸਾਈਡ, ਕਾਤੋਂ ਸਾਈਡ ਸਵਾਰੀਆਂ ਸੀ ਵਿੱਚ ਸੰਗਤਾਂ, ਉਹ ਪਿੱਲਰ ਟੱਕਰ ਕਾਰਨ ਐਕਸੀਡੈਂਟ ਹੋ ਜਿਹਦੇ ਆਪਣੇ 108 ਦੋ ਗੱਡੀਆਂ ਲੈ ਕੇ ਆਏ ਪੇਸ਼ੈਂਟਾਂ ਨੂੰ ਜੀ। 10 ਤੋਂ 15 ਇਹ ਪੇਸ਼ੈਂਟ ਆਪਾਂ ਲੈ ਕੇ ਆਏ, ਬਾਕੀ ਸਾਡੀ ਦੂਜੀ ਹੰਡਿਆਲੇ ਗੱਡੀ ਲੈ ਕੇ ਆਏ ਜੀ, 5 ਤੋਂ 7 ਪੇਸ਼ੈਂਟ ਜੀ, ਬਾਕੀ ਨਾਲ ਦੂਸਰੀ ਐਂਬੂਲੈਂਸ ਲੈ ਕੇ ਆਏ ਜੀ।
ਤਕਰੀਬਨ 20-25 ਬੰਦੇ?
ਨੀਅਰ ਅਬਾਊਟ 20-25 ਜਣੇ ਹੈਗੇ ਸੀ ਸੰਗਤਾਂ ਜੀ।
ਕਾਫੀ ਜ਼ਿਆਦਾ ਜ਼ਖਮੀ ਕਿੰਨੇ ਕੁ ਹੋਏ ਆ?
ਹਾਂ, ਜ਼ਖਮੀ ਪੰਜ ਸੱਤ ਜ਼ਿਆਦਾ ਸੀਰੀਅਸ ਨੇ, ਬਾਕੀ ਜੀ ਮਾਮੂਲੀ ਸੱਟਾਂ ਹੈਗੀਆਂ ਨੇ ਜੀ।
ਕਿਹਦੀ ਗਲਤੀ ਲੱਗਦੀ ਹੈ ਤੁਹਾਨੂੰ ਜੀ?
ਅਸੀਂ ਤਾਂ ਮੌਕੇ ਤੇ ਹੈ ਨਹੀਂ ਸੀ ਤਾਂ ਜੀ, ਕਾਲ ਗਏ ਸਾਨੂੰ ਮੌਕੇ ਤੇ ਕੋਈ ਕਹਿ ਨਹੀਂ ਸਕਦੇ ਇਸ ਮੌਕੇ।
ਜਿਸ ਹਿਸਾਬ ਸਿਰ ਉੱਥੇ ਬੈਰੀਅਰ ਲੱਗਿਆ ਹੋਇਆ, ਉਸ ਹਿਸਾਬ ਸਿਰ ਪਤਾ ਕਿ ਬੱਸਾਂ ਜਾਂਦੇ।
ਹਾਂ, ਫਿਰ ਬੱਸ ਤਾਂ ਫਿਰ ਗਲਤ ਤਾਂ ਜਾਣਾ ਜੀ ਉੱਥੇ ਤੋਂ ਬੈਰੀ ਬੱਸ ਹੀ ਲੰਘ ਰਹੀ ਜੀ।
ਤੁਹਾਡੇ ਕੋਲ ਕਿਹਦਾ ਫੋਨ ਆਇਆ ਸੀ?
ਸਾਡੇ ਕੋਲ ਤਾਂ ਕਾਲ ਸੀਡੀ ਸੁਧਾਈ ਸੀ ਕਾਲ ਜੀ, ਕੰਟਰੋਲ ਰੂਮ ਤਾਂ ਜੀਰਕਪੁਰ ਤੋਂ ਆਈ ਦਫ਼ਤਰ 'ਚ ਜੀ।
ਸਾਡਾ ਕੰਟਰੋਲ ਰੂਮ ਹੈ ਜੀ।
ਅਸੀਂ ਮੌਕੇ 'ਤੇ ਪਹੁੰਚ ਗਏ ਸੀ।